ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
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 ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਜੋ ਜਾਣੈ ਤਿਸ ਸਦਾ ਸੁਖ ਹੋਏ, ਆਪ ਮਿਲਾਏ ਲਏ ਪ੍ਰਭ ਸੋਏ। ਓ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਤਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਗਾਏ ਹੈ ਸੁਆਓ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ।
ਜੀਉ ਪਿੰਡ ਸਭ ਤਿਸ ਕਾ, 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 ਜੀਉ ਪਿੰਡ ਸਭ ਤਿਸ ਕਾ। ਸਭ ਸਹਿ ਤੇ ਆਧਾਰ, ਸਭ ਸਹਿ ਤੇ ਆਧਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਨਾਨਕ ਗੁਰਮੁਖ ਸੇਵੀਐ, ਨਾਨਕ ਗੁਰਮੁਖ ਸੇਵੀਐ, ਨਾਨਕ ਗੁਰਮੁਖ ਸੇਵੀਐ,
ਨਾਨਕ ਗੁਰਮੁਖ ਸੇਵੀਐ,
ਨਾਨਕ ਗੁਰਮੁਖ ਸੇਵੀਐ, ਨਾਨਕ ਗੁਰਮੁਖ ਸੇਵੀਐ, ਨਾਨਕ ਗੁਰਮੁਖ ਸੇਵੀਐ,
ਨਾਨਕ ਗੁਰਮੁਖ ਸੇਵੀਐ।
ਸਦਾ ਸਦਾ ਦਾਤਾ, ਸਦਾ ਸਦਾ ਦਾਤਾ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ,
ਉਹਨਾਂ ਨੂੰ
ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ
ਨਮਸਕਾਰ।
ਹਉ ਬਲਿਹਾਰੀ ਤਿਨ ਕੋ, ਹਉ ਬਲਿਹਾਰੀ ਤਿਨ ਕੋ। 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 ਜਿਨ ਧਿਆਇਆ ਹਰ ਨਿਰੰਕਾਰ, ਜਿਨ ਧਿਆਇਆ ਹਰ ਨਿਰੰਕਾਰ, ਉਹਨਾਂ ਦੇ ਮੁਖ ਸਦ ਉਜਲੇ, ਉਹਨਾਂ ਦੇ ਮੁਖ ਸਦ ਉਜਲੇ, ਉਹਨਾਂ ਦੇ ਮੁਖ ਸਦ ਉਜਲੇ, ਉਹਨਾਂ ਦੇ ਮੁਖ ਸਦ ਉਜਲੇ। ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ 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 ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇਰੇ ਕੀ ਪਿਆਸ ਮਨ ਲਾਗੀ, ਤਰਸ ਤੇਰੇ ਕੀ ਪਿਆਸ ਮਨ ਲਾਗੀ, ਤਰਸ ਤੇਰੇ ਕੀ ਪਿਆਸ ਮਨ ਲਾਗੀ, ਤਰਸ ਤੇਰੇ ਕੀ ਪਿਆਸ ਮਨ ਲਾਗੀ। ਸਹਿਜ ਆਨੰਦ, ਸਹਿਜ ਆਨੰਦ, ਸਹਿਜ ਆਨੰਦ, ਸਹਿਜ ਆਨੰਦ ਵਸੈ ਬੈਰਾਗੀ, ਵਸੈ ਬੈਰਾਗੀ। ਤਰਸ ਤੇਰੇ ਕੀ ਪਿਆਸ ਮਨ ਲਾਗੀ। ਤਰਸ ਤੇਰੇ ਕੀ ਪਿਆਸ ਮਨ ਲਾਗੀ। ਚਰਨ ਕਮਲ ਕੀ ਆਸ ਪਿਆਰੇ। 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 ਆਸ ਪਿਆਰੇ, ਆਸ ਪਿਆਰੇ। ਆਸ ਪਿਆਰੇ, ਆਸ ਪਿਆਰੇ। ਚਰਨ ਕਮਲ ਕੀ ਆਸ ਪਿਆਰੇ। ਚਰਨ ਕਮਲ ਕੀ ਆਸ ਪਿਆਰੇ। ਜਮ ਕੰਕਰ ਨਸ ਗਏ ਵਿਚਾਰੇ। ਜਮ ਕੰਕਰ ਨਸ ਗਏ ਵਿਚਾਰੇ। ਤਰਸ ਤੇਰੇ ਕੀ ਪਿਆਸ ਮਨ ਲਾਗੀ। ਤਰਸ ਤੇਰੇ ਕੀ ਪਿਆਸ ਮਨ ਲਾਗੀ। ਪੂਜਤ ਆਵੇ ਤੇਰੀ ਮਾਇਆ। ਪੂਜਤ ਆਵੇ ਤੇਰੀ ਮਾਇਆ। ਪੂਜਤ ਆਵੇ ਤੇਰੀ ਮਾਇਆ।
ਤੂੰ ਚਿਤ ਆਵੈ ਤੇਰੀ ਮਇਆ। ਤੂੰ ਚਿਤ ਆਵੈ ਤੇਰੀ ਮਇਆ। ਤੂੰ ਚਿਤ ਆਵੈ ਤੇਰੀ ਮਇਆ। ਸਿਮਰਤ ਨਾਮ ਸਗਲ ਰੋਗ ਖਇਆ। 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 ਅਨੇਕ ਦੁਖ ਦੇਵੈ ਅਵਰਾ ਕੋ। ਅਨੇਕ ਦੁਖ ਅਨੇਕ ਦੁਖ ਦੇਵੈ ਅਵਰਾ ਕੋ। ਅਨੇਕ ਦੁਖ ਦੇਵੈ ਅਵਰਾ ਕੋ। ਪਹੁੰਚ ਨ ਸਾਕੈ ਜਨ ਤੇਰੇ ਕੋ। ਪਹੁੰਚ ਨ ਸਾਕੈ ਜਨ ਤੇਰੇ ਕੋ। ਨਾਨਕ ਕੀ ਅਰਦਾਸ ਸੁਣੀਜੈ। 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 ਅਰਦਾਸ ਸੁਣੀਜੈ। ਕੇਵਲ ਨਾਮ ਹਿਰਦੈ ਮੈਂ ਲੀਜੈ। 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 ਕੇਵਲ ਨਾਮ ਹਿਰਦੈ ਮੈਂ ਲੀਜੈ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਵਲ ਨਾਮ ਹਿਰਦੈ ਮੈਂ ਦੀਜੈ। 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 ਕੇਵਲ ਨਾਮ ਜਪੋ ਰੇ ਪ੍ਰਾਣੀ। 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 ਪਰੂ ਏਕੀ ਸਰਣਾ, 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 ਪਰੂ ਏਕੀ ਸਰਣਾ। ਨਾਨਕ ਕੀ ਅਰਦਾਸ ਸੁਣੀਜੈ। ਨਾਨਕ ਕੀ ਅਰਦਾਸ ਸੁਣੀਜੈ। ਕੇਵਲ ਨਾਮ ਹਿਰਦੈ ਮੈਂ ਦੀਜੈ। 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 ਤੇਰੇ ਕੀ ਪਿਆਸ ਮਨ ਲਾਗੀ। ਤਰਸ ਤੇਰੇ ਕੀ ਪਿਆਸ ਮਨ ਲਾਗੀ। ਤਰਸ ਤੇਰੇ ਕੀ ਪਿਆਸ ਮਨ ਲਾਗੀ। ਤਰਸ ਤੇਰੇ ਕੀ ਪਿਆਸ ਮਨ ਲਾਗੀ।
ਨੈਣ ਮਹੰਜੇ ਤਰਸ ਦੇ, ਨੈਣ ਮਹੰਜੇ ਤਰਸ ਦੇ, ਨੈਣ ਮਹੰਜੇ ਤਰਸ ਦੇ, ਨੈਣ ਮਹੰਜੇ ਤਰਸ ਦੇ। ਪਦ ਪਤੀ ਦੀਦਾਰ, ਦੀਦਾਰ। ਤੂੰ ਸਜਣ ਮੈਂਡਿਆ, ਤੂੰ ਸਜਣ ਮੈਂਡਿਆ, ਦੇਈ ਸੀਸ ਉਧਾਰ, ਓ ਦੇਈ ਸੀਸ ਉਧਾਰ। ਨੈਣ ਮਹੰਜੇ ਤਰਸ ਦੇ, ਨੈਣ ਮਹੰਜੇ ਤਰਸ ਦੇ। ਤਰਸ ਤੇਰੇ ਕੀ ਪਿਆਸ ਮਨ ਲਾਗੀ। ਤਰਸ ਤੇਰੇ ਕੀ ਪਿਆਸ ਮਨ ਲਾਗੀ। ਤਰਸ ਤੇਰੇ ਕੀ
ਇੱਥੇ ਲਾ ਦੇ ਚਾਰਜ, ਇੱਥੇ ਲਾ ਦੇ ਆਹ ਤੱਕ, ਇੱਥੇ ਲਾ ਲੈ ਚਾਰਜ।
ਸਵੇਰੇ ਲਾਇਆ ਚਾਰ।
ਨਹੀਂ, ਹੋਰ ਫਿਰ ਲਾ ਲੈ, ਫਿਰ ਲਾ ਲਾ, ਫਿਰ ਲਾ ਲੈ, ਇੱਥੇ ਲਾ ਲੈ, ਲਾ ਲਾ ਪਲੱਗ ਲੈ।
ਸਹਿਜ ਆਨੰਦ ਬਸੈ ਬੈਰਾਗੀ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਚਾਰ ਉਦਾਸੀਆਂ ਕੀਤੀਆਂ। ਚਾਰ ਵਾਰੀ ਵੱਖ ਵੱਖ ਦਿਸ਼ਾਵਾਂ ਵੱਲ ਯਾਤਰਾ ਕੀਤੀ। ਜਿੱਥੇ ਜਾਂਦੇ ਪਾਪੀਆਂ ਨੂੰ ਤਾਰਦੇ ਜਾ ਕੇ, ਪਾਪੀਆਂ ਨੂੰ ਬੁਲਾਉਂਦੇ ਨਹੀਂ, ਉਹਨੂੰ ਤਾਰਦੇ ਜਾ ਕੇ। ਇੱਕ ਵਾਰੀ ਜੰਗਲ 'ਚ ਗਏ, ਇੱਕ ਬੰਦਾ ਮਿਲਿਆ, ਬੜਾ ਇੰਪ੍ਰੈਸ ਹੋਇਆ ਮਹਾਰਾਜ ਅੱਗੇ। ਉਹਦਾ ਨਾਂ ਸੀ ਭੂਮੀਆ ਚੋਰ। ਮਹਾਰਾਜ, ਮੇਰੇ ਘਰ ਪ੍ਰਸ਼ਾਦ ਛਕੋ। ਕੋਈ ਗੱਲ ਨਹੀਂ, ਛੱਡ। ਤੂੰ ਕੰਮ ਕੀ ਕਰਦਾ ਹੈ? ਕਹਿੰਦਾ, ਮੈਂ ਚੋਰੀ ਕਰਦਾ ਹਾਂ। ਕਹਿੰਦਾ, ਚੋਰੀ ਛੱਡ। ਕਹਿੰਦਾ, ਐ ਨਹੀਂ ਛੱਡ ਸਕਦਾ ਮੈਂ। ਉਹਨੇ ਸੱਚ ਬੋਲਿਆ, ਕਹਿੰਦਾ, ਮੈਂ ਚੋਰੀ ਨਹੀਂ ਛੱਡ ਸਕਦਾ, ਬਾਕੀ ਜੋ ਤੁਸੀਂ ਕਹੋਗੇ ਮੈਂ ਕਰਾਂਗਾ। ਉਹਨੇ ਕੋਈ ਗੱਲ ਨਹੀਂ, ਤੂੰ ਚੋਰੀ ਕਰੀ ਜਾ, ਲੇਕਿਨ ਸਾਡੀਆਂ ਤਿੰਨ ਗੱਲਾਂ ਮੰਨ ਲੈ। ਪਹਿਲੀ ਗੱਲ ਕਿ ਸੱਚ ਬੋਲਣਾ, ਜੋ ਮਰਜ਼ੀ ਹੋ ਜਾਏ ਝੂਠ ਨਹੀਂ ਬੋਲਣਾ। ਇਹ ਸੱਚ ਬਚਨ ਨਹੀਂ ਬੋਲਾਂਗਾ। ਦੂਸਰੀ ਗੱਲ, ਕਿਸੇ ਗਰੀਬ ਦੀ ਜੇ ਹੈ ਉਹਨੂੰ ਮਾਰ ਪੈਂਦੀ ਹੋਵੇ, ਉਹ ਨਹੀਂ ਤੂੰ ਕਰਨੀ। ਨਹੀਂ ਕਰਾਂਗੇ, ਕੋਈ ਗੱਲ ਨਹੀਂ। ਕਿਸੇ ਦਾ ਬੁਰਾ ਨਹੀਂ ਕਰਨਾ, ਕਿਸੇ ਦਾ ਭਲਾ, ਸਭ ਦਾ ਭਲਾ ਕਰਨਾ ਹੈ। ਕਹਿੰਦਾ ਠੀਕ ਹੈ। ਬੜਾ ਖੁਸ਼ ਹੋ ਗਿਆ ਕਿ ਗੁਰੂ ਸਾਹਿਬ ਨੇ ਮੈਨੂੰ ਚੋਰੀ ਵੀ ਨਹੀਂ ਕਰਨ ਦਿੱਤੀ, ਕਿ ਚੋਰੀ ਕਰੀ ਜਾ, ਆਪਣਾ ਕੰਮ ਕਰੀ ਜਾ। ਮੈਂ ਬੜਾ ਵਧੀਆ ਕੰਮ ਹੋ ਗਿਆ। ਚੋਰੀ ਕਰੇ, ਪੁੰਨ ਕਰ ਦੇਵੇ, ਦਾਨ ਕਰ ਦੇਵੇ। ਉਹ ਆ ਕੇ ਇੱਕ ਵਾਰ ਕਿਹਾ, ਰੋਜ਼ ਰੋਜ਼ ਚੋਰੀ ਕੀ ਕਰਨਾ, ਮੈਂ ਇੱਕ ਵੱਡੇ ਰਾਜੇ ਦੇ ਘਰ ਜਾ ਕੇ। ਹਾਂ, ਤੀਸਰਾ ਸੀ ਨਮਕ ਖਾ ਕੇ ਹਰਾਮ ਨਹੀਂ ਕਰਨਾ। ਕਿਸੇ ਦਾ ਨਮਕ ਖਾ ਕੇ ਉਹਦਾ ਬੁਰਾ ਨਹੀਂ ਚਿੱਤਣਾ, ਉਹਦਾ ਹਰਾਮ ਨਹੀਂ ਕਰਨਾ। ਕਹਿੰਦਾ, ਰਾਜੇ ਦੇ ਘਰ ਚੋਰੀ ਕਰਨਾ ਜਾ ਕੇ, ਇੱਕ ਵਾਰੀ ਕੰਮ ਖਤਮ ਹੋ ਜਾਏਗਾ। ਉਹ ਰਾਜੇ ਦੇ ਘਰ ਰਾਜਿਆਂ ਵਾਲੇ ਕੱਪੜੇ ਵਧੀਆ ਪਾ ਕੇ, ਕੱਪੜੇ, ਘੋੜਾ ਲਿਆ, ਘੋੜੇ ਚੜ੍ਹ ਕੇ ਚਲਾ ਗਿਆ ਸਿੱਧਾ ਚੌਕੀਦਾਰ ਦੇ ਕੋਲ ਜਾ ਖੜਾ ਹੋਇਆ, ਗੇਟ ਕੀਪਰ ਕੋਲ, ਸਿਕਿਉਰਿਟੀ ਗਾਰਡ ਸੀ। ਕਹਿੰਦਾ, ਤੂੰ ਕੌਣ ਹੈ? ਕਹਿੰਦਾ, ਮੈਂ ਚੋਰ ਹਾਂ। ਉਹ ਡਰ ਗਿਆ, ਕਹਿੰਦਾ, ਚੋਰ ਆਪਣੇ ਆਪ ਨੂੰ ਚੋਰ ਥੋੜ੍ਹੀ ਕਹਿੰਦਾ ਕੋਈ। ਉਹਨੇ ਸੱਚ ਬੋਲਣਾ ਸੀ, ਮੈਂ ਚੋਰ ਨਹੀਂ ਹਾਂ, ਚੋਰ ਨਹੀਂ ਹੋਇਆ, ਐਵੇਂ ਰਾਜੇ ਦਾ ਰਿਸ਼ਤੇਦਾਰ ਹੋਣਾ, ਸਾਨੂੰ ਮਰਵਾ ਦੇਗਾ ਸਵੇਰੇ ਆ ਆਪ ਫਸੇਗਾ, ਸਾਨੂੰ ਮਰਵਾਇਆ। ਜਾਓ, ਸਲਾਮ ਮਾਰੀ, ਨਾਲ ਜਾਣ ਦਿੱਤਾ। ਚਲਾ ਗਿਆ ਅੰਦਰ। ਅੰਦਰ ਜਾ ਕੇ ਜਿੰਨਾ ਸਮਾਨ, ਸੋਨਾ, ਚਾਂਦੀ, ਹੀਰੇ, ਸਭ ਪੋਟਲੀ ਬੰਨ੍ਹ ਲਈ, ਤਗੜੀ ਪੋਟਲੀ ਬੰਨ੍ਹ ਲਈ।
ਬੰਨ੍ਹ ਕੇ ਰੱਖੀ ਟੇਬਲ ਦੇ ਉੱਪਰ। ਮੈਂ ਕੁਛ ਖਾ ਵੀ ਨਾ, ਭੁੱਖ ਲੱਗੀ ਹੈ ਥੋੜ੍ਹੀ ਜਿਹਾ। ਇੰਨਾ ਰਾਜੇ ਦੇ ਘਰ ਆਇਆ, ਬੜਾ ਮਾਲ ਹੁੰਦਾ ਹੈ, ਖਾ। ਕਿਸੇ ਕਟੋਰੀ 'ਚ ਹੱਥ ਪਾਇਆ, ਮੂੰਹ 'ਚ ਪਾ ਲਿਆ, ਲੂਣ ਸੀ, ਚੂਰਨ ਸੀ। ਉਹਨੂੰ ਗੁਰੂ ਨਾਨਕ ਸਾਹਿਬ ਦੀ ਗੱਲ ਯਾਦ ਆ ਗਈ। ਕਹਿੰਦੇ ਨੇ ਨਮਕ ਖਾ ਕੇ ਹਰਾਮ ਨਹੀਂ ਕਰਨਾ। ਮਗਰ ਉੱਥੇ ਹੀ ਛੱਡਦਾ, ਪੋਟਲੀ ਛੱਡ ਦਿੱਤੀ ਉੱਥੇ ਹੀ। ਕਹਿੰਦੇ ਨਿਕਲ ਗਿਆ ਬਾਹਰ। ਨਹੀਂ, ਸਵੇਰੇ ਰਾਜਾ ਉੱਠਿਆ, ਉਹਨੇ ਦੇਖਿਆ ਬੜੀ ਪੋਟਲੀ ਬੰਨੀ ਹੋਈ ਹੈ, ਕੋਈ ਬੰਦਾ ਕੋਈ ਲੈ ਕੇ ਨਹੀਂ ਗਿਆ। ਉਹ ਕੌਣ ਹੋ ਸਕਦਾ ਇਸ ਤਰ੍ਹਾਂ? ਉਹਨੇ ਜਿੰਨੇ ਚੋਰ ਸੀ ਸ਼ਹਿਰ ਦੇ ਨਾਲ ਸਭ ਨੂੰ ਬੁਲਾ ਲਿਆ। ਉਹਨਾਂ ਨੇ ਕੁਟਾਪਾ ਚੱਲਣਾ ਸ਼ੁਰੂ ਕਰ ਦਿੱਤਾ, ਦੱਸੋ ਕੌਣ ਸੀ, ਕਿਹਨੇ ਚੋਰੀ ਕੀਤੀ? ਉਹਨਾਂ ਨੂੰ ਮਾਰ ਪੈ ਰਹੀ ਹੈ, ਉਹ ਆਪਣੇ ਘਰ ਬੈਠਾ ਹੈ ਆਰਾਮ ਨਾਲ। ਉੱਥੇ ਤੱਕ ਖਬਰ ਪਹੁੰਚੀ ਉਹਦੇ ਕੋਲ, ਕਹਿੰਦਾ ਇੱਕ ਵਜੇ ਮਾਰ ਪੈ ਰਹੀ ਹੈ। ਉਹ ਆਪ ਆ ਗਿਆ। ਕਹਿੰਦਾ ਰਾਜਾ ਇਹਨਾਂ ਸਭ ਨੂੰ ਛੱਡ ਦੇ, ਤੇਰਾ ਮੈਂ ਹੈਗਾ ਵਾਂ, ਤੂੰ ਮੈਨੂੰ ਪਕੜ, ਮੈਂ ਚੋਰੀ ਕੀਤੀ ਹੈ। ਕਹਿੰਦੀ ਇਹ ਕਿਸ ਤਰ੍ਹਾਂ ਹੋ ਸਕਦਾ, ਤੂੰ ਲੈ ਕੇ ਨਹੀਂ ਗਿਆ ਕੁਛ, ਤੂੰ ਆਇਆ ਵੀ ਹੈ। ਕਹਿੰਦਾ ਨਹੀਂ, ਮੈਂ ਕਹਿੰਦਾ ਆਪਣਾ ਸਿਕਿਉਰਿਟੀ ਗਾਰਡ ਨੂੰ ਬੁਲਾ। ਉਹਨੇ ਬੁਲਾਇਆ। ਕਹਿੰਦਾ ਕੌਣ? ਰਾਤੀ ਆਇਆ ਸੀ? ਹਾਂ ਆਇਆ ਸੀ, ਕੋਈ ਬੰਦਾ ਆਇਆ ਸੀ। ਅਰੇ ਚੋਰ ਆ ਮੈਂ। ਕਹਿੰਦਾ ਮੈਂ ਹੀ ਸੀ। ਕਹਿੰਦਾ ਹਾਂ ਤੂੰ ਹੀ ਸੀ। ਘੋੜੇ ਤੇ ਆਇਆ ਸੀ? ਕਹਿੰਦਾ ਹਾਂ ਮੈਂ ਹੀ ਸੀ। ਦੂਜੀ ਗੱਲ ਤੂੰ ਕੀਤਾ, ਸਾਰਾ ਸਮਾਨ ਇਕੱਠਾ ਕਰਕੇ ਲੈ ਕੇ ਨਹੀਂ ਗਿਆ। ਕਹਿੰਦਾ ਮੈਂ ਤੇਰਾ ਨਮਕ ਖਾ ਲਿਆ ਸੀ। ਕਹਿੰਦਾ ਤੂੰ ਕਿੱਥੋਂ ਸਿੱਖਿਆ ਇਹ ਗੱਲ? ਕਹਿੰਦਾ ਮੇਰਾ ਗੁਰੂ ਹੈ ਗੁਰੂ ਨਾਨਕ ਦੇਵ ਜੀ, ਕਲਯੁਗ ਦਾ ਨਿਰੰਕਾਰ ਹੈ। ਉਹਨਾਂ ਮੈਨੂੰ ਕਿਹਾ ਸੀ ਤਿੰਨ ਗੱਲਾਂ ਨਹੀਂ ਕਰਨੀਆਂ, ਸਦਾ ਸੱਚ ਬੋਲਣਾ, ਗਰੀਬ ਮਾਰ ਨਹੀਂ ਹੋਣ ਦੇਣੀ, ਨਮਕ ਖਾ ਕੇ ਹਰਾਮ ਨਹੀਂ ਕਰਨਾ। ਉਹਨੇ ਮੈਂ ਤਿੰਨੋਂ ਗੱਲਾਂ ਕਰ, ਐਸਾ ਵੱਡਾ ਕੌਣ ਆ ਗਿਆ ਹੈ? ਉਹਨੇ ਆਪਣੇ ਆਪਣੇ ਮਹਿਲ ਦੇ ਵਿੱਚ ਦਰਬਾਰ ਦੇ ਵੱਡੀ ਕੁਰਸੀ ਦੇ ਦਿੱਤੀ, ਤੂੰ ਮੇਰਾ ਸਲਾਹਕਾਰ ਬਣ ਗਿਆ ਅੱਜ ਤੋਂ ਬਾਅਦ, ਕੋਈ ਮੈਨੂੰ ਗੁਰੂ ਨਾਨਕ ਦਰਸ਼ਨ ਕਰਾ। ਕਹਿੰਦਾ ਕੋਈ ਗੱਲ ਨਹੀਂ, ਤੁਹਾਨੂੰ ਦਰਸ਼ਨ ਵੀ ਹੋ ਜਾਣਗੇ, ਇਸ ਤਰ੍ਹਾਂ ਹੋ ਜਾਣਗੇ। ਫਿਰ ਥੋੜ੍ਹੇ ਚਿਰਾਂ ਬਾਅਦ ਕਹਿੰਦਾ ਕਿ ਮੇਰੇ ਘਰ ਰਾਣੀ ਨੇ ਕਿਹਾ ਇੰਨਾ ਵੱਡਾ ਤੇਰਾ ਬੰਦਾ ਹੈਗਾ, ਗੁਰੂ ਨਾਨਕ ਸਾਹਿਬ ਦਾ ਸਿੱਖ ਹੈ, ਉਹਨੂੰ ਕਿਹਾ ਸਾਡੇ ਘਰ ਬੱਚਾ ਨਹੀਂ ਹੈਗਾ, ਬੱਚਾ ਹੋ ਜਾਏ। ਉਹਨੇ ਕਿਹਾ ਠੀਕ ਹੈ, ਗੁਰੂ ਨਾਨਕ ਮਿਹਰ ਕਰੇਗਾ। ਉਹਨੇ ਅਰਦਾਸ ਕੀਤੀ, ਉਹਦੇ ਬੱਚਾ ਹੋਇਆ। ਬੱਚਾ ਹੋਇਆ ਕੁੜੀ। ਉਹਨੇ ਕਿਹਾ ਮੈਂ ਤੇ ਮੁੰਡਾ ਮੰਗਿਆ ਸੀ। ਕਹਿੰਦੀ ਕੋਈ ਗੱਲ ਨਹੀਂ, ਤੂੰ ਇਹਨੂੰ ਪਾਲ, ਕਿਸ ਤਰ੍ਹਾਂ ਪਾਲ, ਮੁੰਡਿਆਂ ਤਰ੍ਹਾਂ ਪਾਲ। ਉਹਨੇ ਮੁੰਡਿਆਂ ਤਰ੍ਹਾਂ ਪਾਲਿਆ ਉਹਨੂੰ, ਘੋੜਸਵਾਰੀ, ਤੀਰਅੰਦਾਜ਼ੀ ਸਭ ਕੁਝ ਸਿਖਾਇਆ ਉਹਨੇ। ਅਖੀਰ ਤੇ ਵੱਡਾ ਜਵਾਨ ਹੋ ਗਿਆ, ਉਹਦਾ ਵਿਆਹ ਕਰਨਾ ਹੈ। ਵਿਆਹ ਕਰਨ ਵਾਸਤੇ ਅੱਗੇ ਪੰਡਤ ਹੁੰਦੇ ਸਨ, ਜਿਸ ਤਰ੍ਹਾਂ ਨਾਈ ਲੋਕ ਕਹਿੰਦੇ ਸਨ, ਉਹ ਵਿਆਹ ਕਰਾਉਣ ਜਾਂਦੇ ਹੁੰਦੇ ਸਨ। ਉਹਨਾਂ ਨੇ ਕਿਹਾ ਕੋਈ ਯਾਰ ਕਰਾਏ, ਰਿਸ਼ਤਾ ਕਰਾਏ। ਉਹ ਜਦੋਂ ਰਿਸ਼ਤਾ ਹੋ ਕੇ ਆ ਗਿਆ, ਲੋਕ ਤਮਾਸ਼ਾ ਦੇਖਣਾ, ਕੁੜੀ ਦਾ ਵਿਆਹ ਕੁੜੀ ਨਾਲ ਹੋ ਰਿਹਾ, ਇਹ ਕਿਸ ਤਰ੍ਹਾਂ ਹੋ ਗਿਆ ਜੀ? ਸਾਰਾ ਸ਼ਹਿਰ ਨਾਲ ਚੱਲ ਪਿਆ। ਰਸਤੇ ਜੰਗਲ 'ਚ ਇੱਕ ਜਗ੍ਹਾ ਰੁਕੇ ਜਾ ਕੇ ਸਾਰਾ ਰਾਤ ਪੂਰੀ ਰੁਕ ਗਈ। ਜਾ ਕੇ ਉੱਥੇ ਰੁਕਿਆ। ਜਦੋਂ ਕਿਹਾ, ਮੈਂ ਸ਼ਿਕਾਰ ਖੇਲ ਕੇ ਆ ਰਿਹਾ। ਮੁੰਡਾ ਕਹਿੰਦਾ, ਰਾਜਾ ਦਾ ਜਿਹੜਾ ਮੁੰਡਾ ਬਣਿਆ ਹੋਇਆ ਸੀ, ਮੈਂ ਸ਼ਿਕਾਰ ਖੇਲਣ ਜਾ ਰਿਹਾ। ਸ਼ਿਕਾਰ ਖੇਲਣ ਗਿਆ, ਅੱਗੇ ਜੰਗਲ ਗੁਰੂ ਨਾਨਕ ਸਾਹਿਬ ਮਿਲ ਗਏ। ਮੈਂ ਆ ਬੇਟਾ ਇੱਧਰ ਆ ਜਾ। ਉਸ ਫਿਰ ਤੇ ਆ ਸਕਿਆ ਬੇਟਾ ਗਿਆ, ਉਹ ਮੁੰਡਾ ਬਣ ਗਿਆ। ਬਰਾਤ ਚਲੀ ਗਈ। ਲੋਕ ਨਾਲ ਨਾਲ ਤਮਾਸ਼ਾ ਦੇਖਣ ਸੀ ਆ ਰਹੇ, ਤਮਾਸ਼ਬੀਨ ਬਹੁਤ ਹੁੰਦੇ ਨੇ, ਤਮਾਸ਼ਾ ਦੇਖਣ ਜਾ ਰਹੇ ਨੇ। ਉਹਨੇ ਜਾ ਕੇ ਜਾਂ ਉਹ ਕਹੇ ਰਾਜੇ ਨੇ ਕਿਹਾ ਉਹਨੂੰ ਉਹਨੂੰ ਰਾਜੇ ਨੇ ਕੱਲ੍ਹ ਨੂੰ ਘਰ ਪੜ੍ਹਦੇ ਕਿਸੇ ਦੇ ਉਹਦੇ ਕੁੜੀ ਹੈਗੀ ਹੈ ਤੇ ਕੁੜੀ ਨੇ ਕਿਸੇ ਕੁੜੀ ਦੇ ਵਿਆਹ ਕਰ ਰਿਹਾ। ਉਹ ਕਿਹਾ, ਕੋਈ ਗੱਲ ਨਹੀਂ, ਇਹ ਸਾਡੇ ਰਿਵਾਜ ਹੈ, ਅਸੀਂ ਨਵਾਉਂਦੇ ਹਾਂ ਬੱਚੇ ਨੂੰ, ਦਹੀਂ ਨਾਲ ਨਵਾਵਾਂਗੇ ਅਸੀਂ। ਉਹਨੇ ਕਿਹਾ, ਠੀਕ ਹੈ, ਨਵਾ ਲਓ ਵੀ ਜਾ ਕੇ। ਉਹਨੂੰ ਵਿਸ਼ਵਾਸ ਸੀ ਮੇਰਾ ਪੁੱਤਰ ਹੈ, ਰਾਜੇ ਨੂੰ ਵਿਸ਼ਵਾਸ ਸੀ ਮੇਰਾ ਪੁੱਤਰ ਹੈ। ਉਹਨੂੰ ਜਿਹੜਾ ਭਾਈ ਚੂ ਭੂਮੀਆ ਚੋਰ ਸੀ, ਉਹਨੂੰ ਵੀ ਸੀ ਕਿ ਮੇਰਾ ਮੈਂ ਗੁਰੂ ਨਾਨਕ ਦਾ ਸਿੱਖ ਹੈਗਾ ਵਾਂ, ਆਪੇ ਗੁਰੂ ਭਲਾ ਕਰੇਗਾ। ਉਹਨੂੰ ਪਤਾ ਸੀ ਗੁਰੂ ਨਾਨਕ ਸਾਹਿਬ ਮਿਲ ਗਏ ਮੁੰਡੇ ਨੂੰ। ਠੀਕ, ਉਹਨੂੰ ਨਵਾਇਆ ਤਾਂ ਮੁੰਡਾ ਹੀ ਨਿਕਲਿਆ ਉੱਥੇ ਮੁੰਡਾ। ਇਹ ਸੀ ਭੂਮੀਆ ਚੋਰ ਦੀ ਕਹਾਣੀ। ਉਹ ਚੋਰ ਜਿਹੜਾ ਸੀ ਸਾਧ ਬਣ ਗਿਆ। ਗੁਰੂ ਨਾਨਕ ਸਾਹਿਬ ਜਿੱਥੇ ਜਿੱਥੇ ਵੀ ਗਏ, ਜਿਸ ਤਰ੍ਹਾਂ ਜਾਂਦੇ ਰਹੇ, ਲੋਕਾਂ ਨੂੰ ਤਾਰਦੇ ਰਹੇ ਜਾ ਕੇ, ਹਰ ਜਗ੍ਹਾ ਤਾਰਿਆ। ਅਗਲੀ ਸਾਖੀ ਅਗਲੇ ਘਰ। ਹੁਣ ਉੱਥੋਂ ਪ੍ਰਸ਼ਾਦ ਛਕ ਕੇ ਸਾਧ ਸੰਗਤ ਜੀਓ ਪਰਭਾਤਫੇਰੀ। ਬਸ।